ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਲਈ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਮੈਂ ਜ਼ਰੂਰ ਚਾਹਾਂਗੀ ਕਿ ਕਿਹੜੀਆਂ ਤਿੰਨ ਵੱਡੀਆਂ ਖਾਸ ਖਬਰਾਂ ਨੇ ਅੱਜ ਦੀਆਂ, ਉਹਨਾਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਐਨਾਲਾਈਸਿਸ ਕਰਕੇ ਦਰਸ਼ਕਾਂ ਨਾਲ ਸਾਂਝੇ ਕਰੋ, ਕਿਉਂਕਿ ਚਾਹੇ ਅਸੀਂ punjab ਦੀ ਸਿਆਸਤ ਦੀ ਗੱਲ ਕਰ ਲਈਏ, ਭਾਵੇਂ ਸਮਾਜਿਕ ਪਹਿਲੂ ਦੀ ਗੱਲ ਕਰ ਲਈਏ, ਸੋ ਵੱਡੀਆਂ ਖਬਰਾਂ ਜਿਹੜੀਆਂ ਲੋਕਾਂ ਦੇ ਨਾਲ ਜੁੜੀਆਂ ਹੁੰਦੀਆਂ ਨੇ, ਤਾਂ ਮੈਂ ਜ਼ਰੂਰ ਚਾਹਾਂਗੀ ਕਿ ਪੂਰੀ ਜਾਣਕਾਰੀ ਵੇਰਵੇ ਦੇ ਨਾਲ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਹਰਜੋਤ ਜੀ, ਮੁੱਖ ਰੂਪ ਦੇ ਵਿੱਚ ਤਿੰਨ ਖਬਰਾਂ ਨੇ, ਇੱਕ ਇੱਕ ਕਰਕੇ ਇਹਨਾਂ ਖਬਰਾਂ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਵਧਾਉਂਗਾ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਕਿ congress ਦੇ ਵਿੱਚ ਇੱਕ ਵਾਰ ਫੇਰ ਧੜੇਬੰਦੀ ਖੁੱਲ੍ਹ ਕੇ ਉੱਭਰੀ ਹੈ। congress ਦੇ ਵਿੱਚ ਇੱਕ ਵਾਰ ਫੇਰ ਅਜਿਹਾ ਫੈਸਲਾ ਹੋਇਆ ਜਿਸ ਨੇ congress ਦੀ ਫੁੱਟ ਨੂੰ ਉਜਾਗਰ ਕਰਕੇ ਰੱਖ ਦਿੱਤਾ ਹੈ। ਸੋ ਪਹਿਲਾਂ ਹੀ ਇਹ ਲਗਾਤਾਰ ਅਸੀਂ ਵੇਖ ਰਹੇ ਹਾਂ ਕਿ ਦੋ ਤਿੰਨ ਦਿਨ ਪਹਿਲਾਂ ਜਦੋਂ ਪਾਰਟੀ ਦੇ ਪ੍ਰਧਾਨ ਪਾਰਟੀ ਦੇ ਪ੍ਰਭਾਰੀ punjab ਦੇ ਦਵਿੰਦਰ ਯਾਦਵ ਨਵਾਂ ਸ਼ਹਿਰ ਨਾਲ ਨਵਾਂ ਸ਼ਹਿਰ ਨਾਲ ਸੰਬੰਧਿਤ ਇੱਕ ਇਲਾਕੇ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਪਾਰਲੀਮੈਂਟ ਦੀ ਸੀਟ ਦੇ ਸੰਬੰਧ ਦੇ ਵਿੱਚ ਜਿਹੜੀ meeting ਕਰ ਰਹੇ ਸੀ, ਉੱਥੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਔਰ ਉਸ meeting ਹਾਲ ਦੇ ਵਿੱਚ congress ਦੇ ਦੋ ਧੜੇ ਆਪਸ 'ਚ ਖਹਿਬੜੇ, ਗਰਮਾ ਗਰਮੀ ਹੋਈ ਔਰ ਪੂਰੇ punjab ਦੇ ਮੀਡੀਆ ਦੇ ਵਿੱਚ ਉਹ ਖਬਰ ਸੁਰਖੀਆਂ ਬਣੀ ਕਿ ਕਿਵੇਂ congress ਦੇ ਵਿੱਚ ਆਪਸੀ ਫੁੱਟ ਤੇ ਧੜੇਬਾਜ਼ੀ ਉੱਭਰੀ ਹੈ। ਔਰ ਇੱਕ ਵਾਰ ਫੇਰ congress ਦੇ ਪ੍ਰਧਾਨ ਵੱਲੋਂ, punjab ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਵੱਲੋਂ ਦੋ ਪਾਰਟੀ ਆਗੂਆਂ ਤੇ ਵੱਡਾ ਫੈਸਲਾ ਲਿਆ ਗਿਆ। ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ ਬਹੁਤ ਵੱਡੇ ਆਗੂ ਨੇ, ਇਹਨਾਂ ਦੇ ਪਰਿਵਾਰ 'ਚ ਮੈਂਬਰ ਪਾਰਲੀਮੈਂਟ ਵੀ ਰਹੇ, ਵਿਧਾਇਕ ਵੀ ਰਹੇ, ਟਕਸਾਲੀ ਕਾਂਗਰਸੀਆਂ ਦੇ ਤੌਰ ਤੇ ਇਸ ਪਰਿਵਾਰ ਨੂੰ ਦੇਖਿਆ ਜਾਂਦਾ ਹੈ। ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਮੁਅੱਤਲ ਕੀਤਾ ਗਿਆ ਹੁਣ punjab ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ, ਔਰ ਉਹ ਕਹਿੰਦੇ ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਪਾਰਟੀ ਅਹੁਦਿਆਂ ਅਤੇ punjab ਪ੍ਰਦੇਸ਼ ਕਮੇਟੀ ਦੇ ਡੈਲੀਗੇਟ ਤੋਂ ਵੀ ਹਟਾ ਦਿੱਤਾ ਗਿਆ। ਇਹਦੇ ਨਾਲ ਨਾਲ ਉਹਨਾਂ ਦੇ ਪੁੱਤਰ ਨੇ ਧਰਮਪਾਲ ਸਿੰਘ ਡੀਪੀ, ਉਹਨਾਂ ਨੂੰ ਵੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਮੁਅੱਤਲ ਕੀਤਾ ਗਿਆ ਹੈ ਤੇ ਉਹਨਾਂ ਨੂੰ ਵੀ ਤੁਰੰਤ ਪ੍ਰਭਾਵ ਨਾਲ ਪਾਰਟੀ ਦੇ ਅਹੁਦਿਆਂ ਤੋਂ ਹਟਾਇਆ ਗਿਆ ਹੈ। amrinder Singh ਰਾਜਾ ਵੜਿੰਗ ਵੱਲੋਂ ਇਹ ਜਿਹੜੇ ਦੋ ਫੈਸਲੇ ਨੇ ਕੀਤੇ ਗਏ। ਹੁਣ ਇੱਥੇ ਸਮਝਣ ਦੀ ਲੋੜ ਹੈ ਕਿ ਇਹਨਾਂ ਨੂੰ ਪਾਰਟੀ ਚੋਂ ਕੱਢਣ ਦੀ ਨੌਬਤ ਕਿਉਂ ਆਈ, ਅਜਿਹਾ ਕਿਉਂ ਹੋਇਆ? ਇਹ ਵੀ ਕਿਤੇ ਨਾ ਕਿਤੇ ਪਾਰਟੀ ਦੀ ਧੜੇਬਾਜ਼ੀ ਇਹਦੇ ਪਿੱਛੇ ਇੱਕ ਵੱਡਾ ਕਾਰਨ ਹੈ। ਅਸਲ 'ਚ ਮਹੇਸ਼ਇੰਦਰ ਸਿੰਘ ਗਰੇਵਾਲ ਔਰ ਇਹਨਾਂ ਦੇ ਪੁੱਤਰ ਧਰਮਪਾਲ ਸਿੰਘ ਡੀਪੀ ਵੱਲੋਂ ਇੱਕ ਵਰਕਰ ਮਿਲਣੀ ਦੇ ਵਿੱਚ navjot Singh sidhu ਦੀ ਸ਼ਮੂਲੀਅਤ ਕੀਤੀ ਗਈ ਸੀ। navjot Singh sidhu ਉਹਨਾਂ ਦੀ ਵਰਕਰ ਮਿਲਣੀ ਸੀ ਔਰ ਇਹ ਵੀ ਉਹਦੇ ਪ੍ਰਬੰਧ ਦੇ ਵਿੱਚ ਜ਼ੋਰ ਸ਼ੋਰ ਦੇ ਨਾਲ ਲੱਗੇ ਹੋਏ ਸੀ। ਸੋ ਇਹ ਮੰਨਿਆ ਗਿਆ ਕਿ ਇਹ ਅਨੁਸ਼ਾਸਨਹੀਨਤਾ ਹੈ, ਇਹ ਮੰਨਿਆ ਗਿਆ congress ਪਾਰਟੀ ਵੱਲੋਂ, ਕਿਉਂਕਿ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਸੀ ਕਿ ਉੱਥੋਂ ਦੇ ਜਿਹੜੇ ਚੋਣ ਲੜਨ ਵਾਲੇ ਉਮੀਦਵਾਰ ਸੀ ਬੀਬੀ ਮਾਲਵਿਕਾ ਸੂਦ, ਜਿਹੜੇ ਕਿ ਸੋਨੂ ਸੂਦ ਦੇ ਭੈਣ ਨੇ, ਉਹ ਉੱਥੋਂ ਚੋਣ ਲੜੇ ਸੀ ਤੇ ਉਹ ਉੱਥੋਂ ਹਾਰ ਗਏ ਸੀ ਮੋਗਾ ਦੇ ਵਿੱਚ। ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਉਹ ਜਿੱਤ ਨਹੀਂ ਸਕੇ। ਉਦੋਂ ਚਰਨਜੀਤ ਚੰਨੀ ਔਰ navjot ਸਿੰਘ sidhu ਦੋਵੇਂ ਘਰ ਗਏ ਸੀ। ਮਾਲਵਿਕਾ ਸੂਦ ਹੋਣਾ ਨੂੰ ਜਦੋਂ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ, ਵਾਰੀ-ਵਾਰੀ ਦੋਨੇ ਗਏ, ਚਰਨਜੀਤ ਚੰਨੀ ਗਏ, ਫਿਰ navjot ਸਿੰਘ sidhu ਗਏ, ਫਿਰ ਉਹਨਾਂ ਨੇ ਉੱਥੋਂ ਚੋਣ ਲੜੀ, ਉਹ ਜਿੱਤ ਨਹੀਂ ਸਕੇ। ਬਾਵਜੂਦ ਇਸ ਦੇ ਕਿ ਸੋਨੂ ਸੂਦ ਦੇ ਉਹ ਭੈਣ ਨੇ ਔਰ ਸੋਨੂ ਸੂਦ ਇੱਕ ਵੱਡਾ ਨਾਮ ਉੱਭਰ ਕੇ ਆਇਆ ਸੀ ਕੋਵਿਡ ਦੇ ਸਮੇਂ, ਜਦੋਂ ਆਮ ਲੋਕਾਂ ਦੀ ਸੋਨੂ ਸੂਦ ਨੇ ਮਦਦ ਕੀਤੀ, ਇਸ ਦੇ ਬਾਵਜੂਦ ਵੀ ਇਹ ਪਰਿਵਾਰ ਜਿੱਤ ਨਹੀਂ ਸਕਿਆ। ਹੁਣ ਇਸ ਪਰਿਵਾਰ ਨੂੰ ਇਤਰਾਜ਼ ਸੀ, ਮਾਲਵਿਕਾ ਸੂਦ ਜੀ ਨੂੰ ਇਤਰਾਜ਼ ਸੀ ਕਿ ਜਿਹੜੀ ਇਹ ਰੈਲੀ ਕੀਤੀ ਗਈ navjot ਸਿੰਘ sidhu ਲਈ, ਇਹਦੇ ਲਈ ਪ੍ਰਬੰਧਕਾਂ ਵੱਲੋਂ ਉਹਨਾਂ ਨੂੰ ਸੱਦਾ ਨਹੀਂ ਦਿੱਤਾ ਗਿਆ। ਇਹ ਵੀ ਵਿੱਚ ਗੱਲਾਂ ਆਈਆਂ ਸੀ, ਚਰਚਾਵਾਂ ਆਈਆਂ ਸੀ ਕਿ ਪਾਰਟੀ ਹਾਈ ਕਮਾਂਡ ਨੇ ਵੀ ਉਹਨਾਂ ਨੂੰ ਨਹੀਂ ਦੱਸਿਆ ਇਸ ਰੈਲੀ ਬਾਰੇ, ਇਸ ਤਰੀਕੇ ਦੀਆਂ ਗੱਲਾਂ ਆਈਆਂ ਸੀ। ਇਹ ਵੀ ਮੀਡੀਆ ਦੇ ਵਿੱਚ ਚਰਚਾ ਹੈ ਕਿ ਬੀਬੀ ਮਾਲਵਿਕਾ ਸੂਦ ਨੇ ਪਾਰਟੀ ਨੂੰ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਨੂੰ ਸੱਦਿਆ ਨਹੀਂ ਗਿਆ, ਉਹਨਾਂ ਨੂੰ ਦੱਸਿਆ ਨਹੀਂ ਗਿਆ, ਇਸ ਤਰੀਕੇ ਦੀ ਉਹਨਾਂ ਨੇ ਚਿੱਠੀ ਲਿਖੀ ਸੀ। ਔਰ ਜਿਨ੍ਹਾਂ ਖਾਸ ਤੌਰ ਤੇ ਜਿਨ੍ਹਾਂ ਲੋਕਾਂ ਨੂੰ ਮੁਅੱਤਲ ਕੀਤਾ ਗਿਆ, ਉਹਨਾਂ ਬਾਰੇ ਵੀ ਮੀਡੀਆ ਦੇ ਵਿੱਚ ਬੀਬੀ ਮਾਲਵਿਕਾ ਸੂਦ ਦੇ ਕੁਝ ਬਿਆਨ ਆਏ ਸੀ। ਸੋ ਇਹਨਾਂ ਨੂੰ ਆਧਾਰ ਬਣਾ ਕੇ ਰਾਜਾ ਵੜਿੰਗ ਉਹਨਾਂ ਨੇ ਕਾਰਵਾਈ ਕੀਤੀ ਔਰ ਇੱਕ ਟਕਸਾਲੀ ਪਰਿਵਾਰ ਦੇ ਦੋ ਮੈਂਬਰ, ਜਿਹੜੇ ਕਿ ਮੈਂਬਰ ਡੈਲੀਗੇਟ ਵੀ ਸੀ, ਨਿਹਾਲ ਸਿੰਘ ਵਾਲਾ ਸਾਬਕਾ ਵਿਧਾਇਕ, ਇਹਨਾਂ ਨੂੰ ਵੀ ਪਾਰਟੀ ਚੋਂ ਮੁਅੱਤਲ ਕੀਤਾ ਗਿਆ। ਹੁਣ ਮੈਨੂੰ ਲੱਗਦਾ ਕਿਤੇ ਨਾ ਕਿਤੇ congress ਨੂੰ ਇਹਨਾਂ ਫੈਸਲਿਆਂ ਤੋਂ ਬਚਣ ਦੀ ਲੋੜ ਹੈ। ਹਾਲਾਂਕਿ ਰਾਜਾ ਵੜਿੰਗ ਉਹਨਾਂ ਦਾ ਜਿਹੜਾ ਜ਼ਾਬਤਾ ਹੈ, ਇਹ ਕਈ ਵਾਰੀ ਕਾਫੀ ਹੈਰਾਨੀ ਪੈਦਾ ਕਰਦਾ। navjot ਸਿੰਘ sidhu ਨੂੰ ਪਾਰਟੀ ਚੋਂ ਕੱਢਣ ਬਾਰੇ ਵੀ ਬਿਆਨ ਇੱਕ ਦੋ ਲੀਡਰਾਂ ਨੇ ਦਿੱਤੇ, ਪਰ ਉਸ ਮਾਮਲੇ ਤੇ ਰਾਜਾ ਵੜਿੰਗ ਕੋਈ ਕਾਰਵਾਈ ਨਹੀਂ ਕਰ ਸਕੇ। ਅਸਲ 'ਚ ਮੈਂ ਮਹਿਸੂਸ ਕੀਤਾ ਹਰਜੋਤ ਜੀ ਕਿ ਐਮਪੀ ਪੱਧਰ ਦਾ ਕੋਈ ਲੀਡਰ ਹੋਵੇ ਜਾਂ ਵਿਧਾਇਕ ਪੱਧਰ ਦਾ ਲੀਡਰ ਹੋਵੇ, ਜਿਹੜੇ ਵੱਡੇ ਲੀਡਰ ਨੇ ਉਹ ਕਈ ਵਾਰੀ ਅਨੁਸ਼ਾਸਨ ਭੰਗ ਕਰਦੇ ਨੇ। ਕਿਤੇ ਨਾ ਕਿਤੇ ਰਾਜਾ ਵੜਿੰਗ ਜੀ ਦੀ ਮਜਬੂਰੀ ਲੱਗਦੀ ਹੈ, ਕਿਉਂਕਿ ਉਮਰ 'ਚ ਛੋਟੇ ਨੇ ਰਾਜਾ ਵੜਿੰਗ ਜੀ, ਉਹ ਕਾਰਵਾਈ ਨਹੀਂ ਕਰ ਪਾਉਂਦੇ। ਗੱਲਾਂ ਖੂਬ ਕਰ ਰਹੇ ਨੇ ਰਾਜਾ ਵੜਿੰਗ ਜੀ ਕਿ ਕੋਈ ਵੀ ਪਾਰਟੀ ਦਾ ਜ਼ਾਬਤਾ ਤੋੜੂਗਾ ਤੇ ਬਾਹਰ ਦਾ ਰਸਤਾ ਵਿਖਾ ਦਾਂਗੇ, ਲੇਕਿਨ ਬੜੇ ਲੀਡਰਾਂ ਨੇ punjab 'ਚ ਪਾਰਟੀ ਦਾ ਜ਼ਾਬਤਾ ਤੋੜਿਆ। ਲੇਕਿਨ ਰਾਜਾ ਵੜਿੰਗ ਜੀ ਦੀ ਕਿਤੇ ਨਾ ਕਿਤੇ ਮਜਬੂਰੀ ਕਹਿ ਲਈਏ ਜਾਂ ਇਹ ਕਹਿ ਲਈਏ ਕਿ ਬਹੁਤ ਸਾਰੇ ਲੀਡਰ ਜਿਹੜੇ ਜ਼ਾਬਤਾ ਤੋੜਦੇ ਨੇ, ਉਹਨਾਂ ਦੀ delhi ਤੱਕ ਪਹੁੰਚ ਹੈ। ਬਹੁਤ ਸਾਰੇ ਲੀਡਰ ਨੇ। ਹੁਣ ਮੈਂ ਸੁਣ ਰਿਹਾ ਸੀ ਦੋ ਤਿੰਨ ਦਿਨ ਪਹਿਲਾਂ ਮੰਚ ਤੇ congress ਦੇ ਪ੍ਰਭਾਰੀ ਦਵਿੰਦਰ ਯਾਦਵ ਬੈਠੇ ਸੀ, ਇੱਕ ਵੱਡੇ ਲੀਡਰ ਨੇ ਕਿਹਾ, ਕਹਿੰਦੇ ਕਈ ਹਲਕਿਆਂ 'ਚ ਗੈਂਗਰੀਨ ਫੈਲ ਗਈ congress ਨੂੰ। ਹੁਣ ਜਦੋਂ ਗੈਂਗਰੀਨ ਫੈਲ ਜਾਂਦੀ ਹੈ ਤੇ ਫਿਰ ਹੱਥ ਕੱਟਣੇ ਪੈਂਦੇ ਨੇ। ਕੀ congress ਇਹਨਾਂ ਗੈਂਗਰੀਨ ਵਾਲੇ ਹਲਕਿਆਂ ਨੂੰ ਕੱਟ ਦੇਗੀ?
ਸੋ ਇਸ ਤਰ੍ਹਾਂ ਦੇ ਲੀਡਰ ਜਦੋਂ ਇਸ ਤਰ੍ਹਾਂ ਦੇ ਬਿਆਨ ਖੁੱਲੇ ਮੰਚਾਂ ਤੋਂ ਦਿੰਦੇ ਨੇ congress ਦੇ ਕਈ ਲੀਡਰ, ਉੱਥੇ ਰਾਜਾ ਵੜਿੰਗ ਜੀ ਦੀ ਮਜਬੂਰੀ ਹੋ ਜਾਂਦੀ ਹੈ ਕਿ ਉਹਨਾਂ ਨੂੰ ਸੁਣਨਾ ਪੈਂਦਾ। ਉਂਝ ਕੋਈ ਵੇਲਾ ਸੀ ਰਾਜਾ ਵੜਿੰਗ ਜੀ ਦਾ ਜ਼ਾਬਤਾ ਵੀ, ਜ਼ਾਬਤੇ ਵਾਲੇ ਜਿਹੜੇ ਬਿਆਨ ਨੇ ਉਹਨਾਂ ਤੇ ਖੂਬ ਚਰਚਾ ਹੁੰਦੀ ਹੈ। ਉਂਝ ਵੇਲਾ ਰਾਜਾ ਵੜਿੰਗ ਜੀ ਦਾ ਵੀ ਯਾਦ ਆ ਜਾਂਦਾ ਜਦੋਂ ਰਾਜਾ ਵੜਿੰਗ ਚੋਣ ਲੜ ਰਹੇ ਸੀ ਵੀਹ ਸੌ ਬਾਈ ਤੋਂ ਪਹਿਲਾਂ, ਜਦੋਂ navjot ਸਿੰਘ sidhu ਪ੍ਰਧਾਨ ਸੀ, ਉਦੋਂ ਰਾਜਾ ਵੜਿੰਗ ਜੀ ਵੀ ਸ਼ਰੇਆਮ ਮਨਪ੍ਰੀਤ badal ਉਹਨਾਂ ਨੂੰ ਹਰਾਉਣ ਦਾ ਸੱਦਾ ਦਿੰਦੇ ਰਹੇ। ਸੋ ਉਹ ਵੀ ਵੇਲਾ ਸੀ ਜਦੋਂ ਰਾਜਾ ਵੜਿੰਗ ਜੀ ਵੀ ਪਾਰਟੀ ਦੇ ਅਨੁਸ਼ਾਸਿਤ ਸਿਪਾਹੀ ਬਣ ਕੇ ਕੰਮ ਕਰਦੇ ਰਹੇ ਨੇ ਔਰ ਨਾਲ ਨਾਲ ਮਨਪ੍ਰੀਤ badal ਨੂੰ ਹਰਾਉਣ ਦਾ ਖੁੱਲਾ ਸੱਦਾ ਦਿੰਦੇ ਰਹੇ ਨੇ। ਸੋ ਅਗਰ ਦੇਖਿਆ ਜਾਵੇ ਤੇ ਰਾਜਾ ਵੜਿੰਗ ਉਹਨਾਂ ਦਾ ਜਿਹੜਾ ਉਸ ਵੇਲੇ ਦਾ ਆਚਰਣ ਸੀ ਉਹ ਵੀ ਬੜਾ ਹੈਰਾਨੀਜਨਕ ਸੀ। ਪਰ ਹੁਣ ਅੱਜ ਕੱਲ ਰਾਜਾ ਵੜਿੰਗ ਜੀ ਦਾ ਜ਼ਾਬਤਾ ਜਿਹੜਾ ਉਹ ਉਹਨਾਂ ਸਾਰੇ ਲੀਡਰਾਂ ਤੇ ਮੈਨੂੰ ਲੱਗਦਾ ਹੈ ਕਾਰਵਾਈ ਕਰਦਾ ਨਜ਼ਰ ਆਉਂਦਾ ਹੈ ਜਿਹੜੇ ਲੀਡਰ ਅੱਜ ਕੋਈ ਬਹੁਤੇ ਤਕੜੇ ਨਜ਼ਰ ਨਹੀਂ ਆਉਂਦੇ। ਇਸ ਤੋਂ ਪਹਿਲਾਂ ਵੀ ਕੁਝ ਲੀਡਰਾਂ ਨੂੰ ਪਾਰਟੀ ਚੋਂ ਕੱਢਿਆ ਗਿਆ, ਹਾਲਾਂਕਿ ਉਹਨਾਂ ਨੇ ਕਿਹਾ ਕਿ ਸਾਡਾ ਕੋਈ ਕਸੂਰ ਨਹੀਂ, ਅਸੀਂ ਟਕਸਾਲੀ ਲੀਡਰ ਹਾਂ, ਪਰ ਇਹ congress ਪਾਰਟੀ ਦਾ ਅੰਦਰੂਨੀ ਮਾਮਲਾ ਹੈ। ਰਾਜਾ ਵੜਿੰਗ ਹੋਣੀ ਅਨੁਸ਼ਾਸਨ ਦਾ ਹਵਾਲਾ ਦੇ ਕੇ ਕਈ ਲੀਡਰਾਂ ਤੇ ਕਾਰਵਾਈ ਕਰਦੇ ਨਜ਼ਰ ਆਏ ਨੇ, ਪਰ ਉਹ ਵੱਡੇ ਲੀਡਰ ਜਿਨ੍ਹਾਂ ਨੇ ਸ਼ਰੇਆਮ ਜ਼ਾਬਤੇ ਤੋੜੇ ਨੇ ਕਈ ਵਾਰ ਸਾਰਵਜਨਿਕ ਮੰਚਾਂ ਤੇ, ਉਹਨਾਂ ਤੇ ਕਾਰਵਾਈ ਕਰਦੇ ਰਾਜਾ ਵੜਿੰਗ ਜੀ ਨਜ਼ਰ ਨਹੀਂ ਆਏ। ਹੋ ਸਕਦਾ ਕੋਈ ਜ਼ਾਬਤੇ 'ਚ ਮਾੜੀ ਮੋਟੀ ਕਮੀ ਹੋਵੇ, ਜ਼ਾਬਤਾ ਹੋ ਸਕਦਾ ਹੈ ਵੱਡੇ ਲੀਡਰਾਂ ਤੱਕ ਪਹੁੰਚ ਨਾ ਕਰ ਪਾਉਂਦਾ ਹੋਵੇ। ਇਹ ਜ਼ਾਬਤਾ ਅੱਜ ਕੱਲ੍ਹ congress ਦਾ ਚਰਚਾ 'ਚ ਬਹੁਤ ਹੈ, ਸੁਰਖੀਆਂ 'ਚ ਬਹੁਤ ਹੈ। ਖੈਰ, ਇਹ ਜਿਹੜੇ ਲੀਡਰ ਨੇ ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਅਤੇ ਧਰਮਪਾਲ ਸਿੰਘ, ਜਦੋਂ ਅਸੀਂ ਇਹਨਾਂ ਦੀ ਗੱਲ ਕਰਦੇ ਹਾਂ, ਇਹਨਾਂ ਨੇ navjot ਸਿੰਘ sidhu ਦੀ ਲੋਕ ਮਿਲਣੀ 'ਚ ਵੱਡੇ ਪੱਧਰ ਤੇ ਸ਼ਮੂਲੀਅਤ ਕੀਤੀ ਸੀ। ਇਹਨਾਂ ਨੇ ਬਹੁਤ ਵੱਡਾ ਇਕੱਠ ਵੀ ਕੀਤਾ ਸੀ। ਇਹਨਾਂ ਨੇ ਬਹੁਤ ਵੱਡਾ ਇਕੱਠ ਕੀਤਾ ਸੀ, ਠਾਠਾ ਮਾਰਦਾ ਇਕੱਠ ਆਇਆ ਸੀ navjot ਸਿੰਘ sidhu ਦੀ ਲੋਕ ਮਿਲਣੀ ਦੇ ਵਿੱਚ, ਔਰ ਮੰਚ ਤੇ ਇਹ ਦੋਵੇਂ ਲੀਡਰ ਵੀ ਮੌਜੂਦ ਸੀ। ਉਂਝ ਵੇਖਿਆ ਜਾਵੇ ਤੇ congress ਪਾਰਟੀ ਨੂੰ ਆਪਸੀ ਗਿਲੇ ਸ਼ਿਕਵੇ ਮਿਟਾ ਕੇ ਸਮੁੱਚੇ ਤੌਰ ਤੇ ਇਸ ਲੋਕ ਮਿਲਣੀ ਦਾ ਹਿੱਸਾ ਬਣਨਾ ਚਾਹੀਦਾ ਸੀ, ਕਿਉਂਕਿ ਜਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਉਸ ਲੋਕ ਮਿਲਣੀ ਦੇ ਵਿੱਚ ਆਏ, ਉਹਦੇ ਨਾਲ congress navjot ਸਿੰਘ sidhu ਦੇ ਨਾਲ, ਵਲੰਟੀਅਰਸ ਦੇ ਨਾਲ, ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਔਰ ਧਰਮ ਧਰਮਪਾਲ ਉਹਨਾਂ ਦੇ ਨਾਲ ਅਗਰ ਸਾਰੇ ਇਕੱਠੇ ਹੁੰਦੇ ਤੇ congress ਬਹੁਤ ਤਕੜੀ ਦਿਖਦੀ। ਔਰ ਚਾਹੀਦਾ congress ਨੂੰ ਇਹ ਸੀ ਕਿ ਇਹਨਾਂ ਦੋਵੇਂ ਲੀਡਰਾਂ ਦਾ congress ਹੋਰ ਚੰਗੇ ਤਰੀਕੇ ਨਾਲ ਲਾਹਾ ਉਠਾਉਂਦੀ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ।
ਲੋਕ ਸਭਾ ਦੀਆਂ ਚੋਣਾਂ ਨੂੰ ਬਹੁਤ ਥੋੜਾ ਸਮਾਂ ਔਰ ਅਜਿਹੇ ਮੌਕਿਆਂ ਦੇ ਵਿੱਚ ਜਿਹੜੀ congress ਦੀ ਗੁੱਟਬਾਜ਼ੀ ਹੈ ਜਾਂ congress ਦੀ ਫੁੱਟ ਹੈ, ਕਿਤੇ ਨਾ ਕਿਤੇ ਭਗਵੰਤ ਮਾਨ ਦੇ ਤੇਰਾਂ ਜ਼ੀਰੋ ਦੇ ਐਲਾਨ ਨੂੰ ਹੋਰ ਮਜ਼ਬੂਤ ਕਰਦੀ ਨਜ਼ਰ ਆ ਰਹੀ ਹੈ। ਸੋ congress ਦੀ ਗੁੱਟਬਾਜ਼ੀ ਇਸ ਵਕਤ ਫੇਰ ਮੀਡੀਆ ਦੇ ਵਿੱਚ ਵੀ ਸੁਰਖੀਆਂ 'ਚ ਹੈ। ਔਰ ਹੁਣ ਕਿਉਂਕਿ ਇਹ navjot Singh sidhu ਉਹਨਾਂ ਦੇ ਕਰੀਬੀ ਦੋਵੇਂ ਮੰਨੇ ਜਾਂਦੇ ਨੇ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਲੀਡਰ ਜਿਹੜੇ navjot Singh sidhu ਦੇ ਕਰੀਬੀ ਰਹੇ ਨੇ, ਉਹ ਉਸੇ ਤਰ੍ਹਾਂ navjot Singh sidhu ਨਾਲ ਡਟੇ ਹੋਏ ਨੇ ਔਰ navjot Singh sidhu ਵੀ ਇਹਨਾਂ ਸਾਰੇ ਲੀਡਰਾਂ ਦੇ ਨਾਲ ਲਗਾਤਾਰ ਡਟੇ ਹੋਏ ਨੇ। ਸੋ ਆਉਂਦੇ ਦਿਨਾਂ 'ਚ ਇਹਨਾਂ ਸਾਰੇ ਮਾਮਲਿਆਂ ਤੇ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਹੈ, ਚੋਣਾਂ ਤੋਂ ਪਹਿਲਾਂ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਹੈ, ਇਹ ਸਾਰੀਆਂ ਗੱਲਾਂ ਬਹੁਤ ਦੇਖਣਯੋਗ ਰਹਿਣਗੀਆਂ। ਹਾਲਾਂਕਿ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ ਔਰ ਧਰਮਪਾਲ ਸਿੰਘ ਡੀਪੀ ਲਗਾਤਾਰ ਇਹ ਕਹਿੰਦੇ ਰਹੇ ਨੇ ਕਿ ਉਹ congress ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਨੇ, congress ਦੀ ਤਰੱਕੀ ਲਈ ਮਿਹਨਤ ਕਰਦੇ ਰਹੇ ਨੇ। ਔਰ ਉਂਝ ਮੇਰਾ ਇਹ ਮੰਨਣਾ ਹੈ ਕਿ congress ਪਾਰਟੀ ਨੂੰ ਇੱਕ ਪਰਫਾਰਮਾ ਬਣਾ ਦੇਣਾ ਚਾਹੀਦਾ ਹੈ, ਇੱਕ ਪਰਫਾਰਮਾ ਬਣਾ ਦੇਣਾ ਚਾਹੀਦਾ ਹੈ ਕਿ congress ਪਾਰਟੀ 'ਚ ਅਗਰ ਕਿਸੇ ਨੇ ਵੀ ਕੋਈ ਰੈਲੀ ਕਰਨੀ ਹੈ, ਕੋਈ ਨੁੱਕੜ meeting ਕਰਨੀ ਹੈ, ਕੋਈ ਲੋਕ ਮਿਲਣੀ ਕਰਨੀ ਹੈ, ਕੋਈ ਸਮਾਗਮ ਕਰਨਾ ਹੈ, ਤੇ ਜਿਵੇਂ ਰੈਲੀ ਲਈ ਮਨਜ਼ੂਰੀਆਂ ਲਈ ਲਈਆਂ ਜਾਂਦੀਆਂ ਨੇ, ਕਮੇਟੀ ਤੋਂ, ਐਸਡੀਐਮ ਤੋਂ ਸਪੀਕਰ ਦੀ ਮਨਜ਼ੂਰੀ ਲਈ ਜਾਂਦੀ ਹੈ। ਜੇ ਦਾਣਾ ਮੰਡੀ 'ਚ ਕਮੇਟੀ ਕਰਨੀ ਹੈ ਤਾਂ ਮੰਡੀ ਦੀ ਮਨਜ਼ੂਰੀ ਲਈ ਜਾਂਦੀ ਹੈ, ਜੇ ਕਿਸੇ ਮੈਦਾਨ 'ਚ ਰੈਲੀ ਕਰਨੀ ਹੈ ਤੇ ਉਹਦੀ ਮਨਜ਼ੂਰੀ ਲਈ ਜਾਂਦੀ ਹੈ। ਵੱਖ-ਵੱਖ ਤਰ੍ਹਾਂ ਦੀਆਂ ਮਨਜ਼ੂਰੀਆਂ ਲਈਆਂ ਜਾਂਦੀਆਂ ਨੇ। ਇਸੇ ਤਰ੍ਹਾਂ congress ਪਾਰਟੀ ਨੂੰ ਇੱਕ ਪਰਫਾਰਮਾ ਬਣਾ ਦੇਣਾ ਚਾਹੀਦਾ ਹੈ ਔਰ ਜਿਹਨੇ ਵੀ ਰੈਲੀ ਕਰਨੀ ਹੈ congress ਪਾਰਟੀ ਉਸ ਨੂੰ ਮਨਜ਼ੂਰੀ ਦੇਵੇ, ਉਹ ਦਰਖਾਸਤ ਲਿਖ ਕੇ ਦੇਣ congress ਪਾਰਟੀ ਨੂੰ ਵੀ ਅਸੀਂ ਰੈਲੀ ਕਰਨਾ ਚਾਹੁੰਦੇ ਹਾਂ ਜੀ। ਉਹ ਮੋਹਰ ਲਾ ਕੇ congress ਦੇ ਦਫ਼ਤਰ ਚੋਂ ਉਹਨਾਂ ਨੂੰ ਮਨਜ਼ੂਰੀ ਮਿਲੇ, ਫਿਰ congress ਰੈਲੀ ਕਰੇ, ਵਰਕਰ ਮੀਟਿੰਗਾਂ ਕਰੇ, ਮਿਲਣੀਆਂ ਕਰੇ। ਕਿਉਂਕਿ ਅਗਰ ਅਜਿਹਾ ਨਹੀਂ ਹੋਏਗਾ ਤੇ ਆਉਂਦੇ ਦਿਨਾਂ ਦੇ ਵਿੱਚ ਬਹੁਤ ਸਾਰੇ congress ਦੇ ਲੀਡਰ ਨੇ ਜਿਹੜੇ ਮੀਟਿੰਗਾਂ ਰੈਲੀਆਂ ਕਰਨ ਤੋਂ ਡਰਨਗੇ, ਕਿਉਂਕਿ ਅਗਰ ਅਗਰ ਕਿਸੇ ਨੇ ਵਿਰੋਧ ਕਰ ਦਿੱਤਾ ਅਗਰ ਕਿਸੇ ਨੇ ਵਿਰੋਧ ਕਰ ਦਿੱਤਾ ਤੇ ਫਿਰ ਬਹੁਤ ਗੁੰਝਲਦਾਰ ਸਥਿਤੀਆਂ, ਫੁੱਟ, ਗੁੱਟਬਾਜ਼ੀ ਬਣਦੀ ਨਜ਼ਰ ਆਏਗੀ। ਸੋ congress ਨੂੰ ਇਹਦੇ ਲਈ ਕੋਈ ਨਾ ਕੋਈ ਨਵਾਂ ਨਿਯਮ ਬਣਾ ਦੇਣਾ ਚਾਹੀਦਾ ਹੈ ਕਿ ਜਿਸ ਨੇ ਵੀ ਰੈਲੀ ਕਰਨੀ ਹੈ, meeting ਕਰਨੀ ਹੈ, ਪਿੰਡ-ਪਿੰਡ ਜਾਣਾ ਹੈ, ਘਰ-ਘਰ ਜਾਣਾ ਹੈ, ਪਾਰਟੀ ਦਾ ਪ੍ਰਚਾਰ ਕਰਨਾ ਹੈ, ਉਹ ਲਿਖਤੀ ਤੌਰ ਤੇ ਮਨਜ਼ੂਰੀ ਲਓ ਤੇ ਉਸ ਪਿੰਡ 'ਚ ਜਾਓ। ਪਰ ਕੋਸ਼ਿਸ਼ ਜ਼ਰੂਰ ਇਹ ਕਰਨ ਕਿ ਮਨਜ਼ੂਰੀਆਂ ਨੇ ਜਿਹੜੀਆਂ ਉਹ ਚੰਡੀਗੜ੍ਹ ਦਫ਼ਤਰ ਨਾ ਦਿੱਤੀਆਂ ਜਾਣ, ਮਨਜ਼ੂਰੀਆਂ ਜ਼ਿਲ੍ਹਾ ਪੱਧਰ ਤੇ ਹੀ ਦੇ ਦਿੱਤੀਆਂ ਜਾਣ, ਕਿਉਂਕਿ ਜੇ ਆਮ ਵਲੰਟੀਅਰਸ ਨੇ ਮੀਟਿੰਗਾਂ ਕਰਨੀਆਂ ਹੋਣ, ਰੈਲੀਆਂ ਕਰਨੀਆਂ ਹੋਣ ਤੇ ਉਹ ਚੰਡੀਗੜ੍ਹ ਜਾ ਕੇ ਖੱਜਲ ਖੁਆਰ ਹੋਣ, ਖੱਜਲ ਖੱਜਲ ਖੁਆਰ ਹੋਣਗੇ। ਸੋ ਇਸ ਕਰਕੇ congress ਨੂੰ ਅਗਰ ਇਸ ਤਰੀਕੇ ਦੇ ਫੈਸਲੇ congress ਕਰੇ।
ਉਹਦੇ ਨਾਲ congress ਫੁੱਟ ਤੋਂ ਜਾਂ ਗੁੱਟਬਾਜ਼ੀ ਤੋਂ ਬਚ ਸਕਦੀ ਹੈ। ਪਰ congress ਨੂੰ ਫੁੱਟ ਅਤੇ ਗੁੱਟਬਾਜ਼ੀ ਘੁਣੇ ਦੀ ਤਰ੍ਹਾਂ ਖਾ ਰਹੀ ਹੈ। ਔਰ ਤੁਸੀਂ ਵੇਖੋ ਕਿ ਇਸ ਵਾਰ ਇਸ ਵਾਰ ਸਿਰਫ ਅਠਾਰਾਂ ਸੀਟਾਂ ਤੇ congress ਰਹਿ ਗਈ, ਜਿਹੜੀ captain amrinder ਵੇਲੇ ਅਠੱਤਰ ਸੀਟਾਂ ਤੇ ਆਈ ਸੀ, ਅਠਾਰਾਂ ਸੀਟਾਂ ਤੇ ਰਹਿ ਗਈ। ਗੁੱਟਬਾਜ਼ੀ ਇਹਦਾ ਇੱਕ ਵੱਡਾ ਕਾਰਨ ਮੰਨਿਆ ਜਾ ਰਿਹਾ। ਉਧਰ punjab ਦੇ ਮੁੱਖ ਮੰਤਰੀ ਭਗਵੰਤ ਮਾਨ ਤੇਰਾਂ ਜ਼ੀਰੋ ਦਾ ਟਾਰਗੇਟ ਲੈ ਕੇ ਚੱਲ ਰਹੇ ਨੇ, ਤੇਰਾਂ ਜ਼ੀਰੋ ਦਾ ਟਾਰਗੇਟ ਲੈ ਕੇ ਚੱਲ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ। ਔਰ ਜਿਸ ਤਰ੍ਹਾਂ ਦੀ ਫੁੱਟ, ਜਿਸ ਤਰ੍ਹਾਂ ਦੀ ਗੁੱਟਬਾਜ਼ੀ congress ਦੇ ਵਿੱਚ ਨਜ਼ਰ ਆ ਰਹੀ ਹੈ, ਭਗਵੰਤ ਮਾਨ ਸਭ ਤੋਂ ਜ਼ਿਆਦਾ ਖੁਸ਼ ਹੋਣਗੇ, ਕਿਉਂਕਿ congress ਦੇ ਬਹੁਤ ਸਾਰੇ ਲੀਡਰ ਲਗਾਤਾਰ congress ਹਾਈ ਕਮਾਂਡ ਤੇ ਦਬਾਅ ਬਣਾ ਰਹੇ ਸੀ ਕਿ ਕਿਸੇ ਵੀ ਕੀਮਤ ਤੇ ਅਸੀਂ congress ਨਾਲ ਸਮਝੌਤਾ ਨਹੀਂ, aam aadmi ਪਾਰਟੀ ਨਾਲ ਸਮਝੌਤਾ ਨਹੀਂ ਕਰਨਾ punjab 'ਚ, punjab 'ਚ ਆਪ ਨਾਲ ਮਿਲ ਕੇ ਚੋਣਾਂ ਨਹੀਂ ਲੜਨੀਆਂ। ਤੇ ਉਹਨਾਂ ਨੂੰ ਇੰਤਜ਼ਾਰ ਸੀ ਕਿ ਹਾਈ ਕਮਾਂਡ ਕੋਈ ਫੈਸਲਾ ਕਰੇਗੀ। ਉਸ ਤੋਂ ਪਹਿਲਾਂ ਭਗਵੰਤ ਮਾਨ ਨੇ ਫੈਸਲਾ ਕਰਤਾ ਕਿ ਤੇਰਾਂ ਜ਼ੀਰੋ। ਭਗਵੰਤ ਮਾਨ ਨੇ ਕਹਿ ਦਿੱਤਾ ਕਿ ਅਸੀਂ congress ਨਾਲ ਕੋਈ ਸਮਝੌਤਾ ਨਹੀਂ ਕਰਨਾ punjab 'ਚ, ਔਰ aam aadmi ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣਾਂ ਵੀ ਲੜੇਗੀ, ਜਿੱਤੇਗੀ। ਹੁਣ ਇਸ ਤਰੀਕੇ ਦੀਆਂ ਫੁੱਟ ਦੀਆਂ ਖਬਰਾਂ, ਗੁੱਟਬਾਜ਼ੀ ਦੀਆਂ ਖਬਰਾਂ ਭਗਵੰਤ ਮਾਨ ਦੇ ਲਈ ਟੌਨਿਕ ਦਾ ਕੰਮ ਕਰ ਰਹੀਆਂ ਹੋਣਗੀਆਂ। ਉਂਝ ਕੱਲ੍ਹ ਭਗਵੰਤ ਮਾਨ ਨੇ ਇੱਕ ਹੋਰ ਬਹੁਤ ਵੱਡਾ ਫੈਸਲਾ ਕਰਤਾ। ਮੁਲਕ ਦੇ ਵਿੱਚ ਪਹਿਲੀ ਵਾਰ ਕਿਸੇ ਸੂਬੇ ਨੇ ਆਪਣੀ ਵੱਖਰੀ ਟ੍ਰੈਫਿਕ ਫੋਰਸ ਬਣਾਈ ਹੈ। ਸੜਕ ਸੁਰੱਖਿਆ ਫੋਰਸ ਇਸ ਨੂੰ ਨਾਮ ਦਿੱਤਾ ਗਿਆ ਹੈ। ਔਰ ਭਗਵੰਤ ਮਾਨ ਦਾ ਕਹਿਣਾ ਹੈ ਕਿ ਜਦੋਂ ਉਹ ਪਾਰਲੀਮੈਂਟ ਦੇ ਵਿੱਚ ਸੀ ਦੋ ਹਜ਼ਾਰ ਸੋਲਾਂ ਸਤਾਰਾਂ ਵੇਲੇ ਹੀ ਉਹਨਾਂ ਨੇ ਸੁਪਨਾ ਵੇਖਿਆ ਸੀ ਕਿ ਵੱਡੀ ਗਿਣਤੀ ਲੋਕ punjab ਦੇ ਵਿੱਚ ਸੜਕੀ ਹਾਦਸਿਆਂ 'ਚ ਮਰਦੇ ਨੇ, ਘੱਟੋ ਘੱਟ ਔਸਤਨ ਪੰਜ ਹਜ਼ਾਰ ਪ੍ਰਤੀ ਸਾਲ, ਇਹ ਅੰਕੜਾ ਵੱਧ ਵੀ ਜਾਂਦਾ ਕਿਸੇ ਸਾਲ। ਉਹ ਕਹਿੰਦੇ ਮੈਂ ਉਸੇ ਵੇਲੇ ਹੀ ਸੋਚਿਆ ਸੀ ਕਿ ਸੜਕ ਸੁਰੱਖਿਆ ਫੋਰਸ ਬਣਾਵਾਂਗੇ, ਤੇ ਹੁਣ ਭਗਵੰਤ ਮਾਨ ਨੇ ਆਪਣਾ ਉਹ ਸੁਪਨਾ ਪੂਰਾ ਕਰ ਦਿੱਤਾ। ਇੱਕ ਸੌ ਚੁਤਾਲੀ ਹਾਈਟੈਕ ਗੱਡੀਆਂ ਤੇ ਪੰਜ ਹਜ਼ਾਰ ਮੁਲਾਜ਼ਮ punjab ਦੇ ਸਾਰੇ ਜ਼ਿਲ੍ਹਿਆਂ ਤੇ ਸੜਕਾਂ ਤੇ ਦੌੜਨਗੇ। ਤੇ ਇਹ ਜਿਹੜੀਆਂ ਗੱਡੀਆਂ ਨੇ ਖਾਸ ਤੌਰ ਤੇ ਦੁਬਈ ਦੀ ਤਰਜ਼ ਤੇ ਇਹ ਬਣਾਈਆਂ ਗਈਆਂ ਨੇ ਔਰ ਬਹੁਤ ਮਜ਼ਬੂਤ ਗੱਡੀਆਂ ਨੇ, ਤਕਨੀਕੀ ਤੌਰ ਤੇ ਬਹੁਤ ਮਜ਼ਬੂਤ ਨੇ ਔਰ ਹਰ ਤੀਹ ਕਿਲੋਮੀਟਰ ਦੇ ਵਿੱਚ ਇੱਕ ਗੱਡੀ ਸੜਕਾਂ ਤੇ ਨਜ਼ਰ ਆਵੇਗੀ। ਹਾਦਸਾ ਹੋਣ ਦੀ ਸੂਰਤ ਦੇ ਵਿੱਚ ਤੁਰੰਤ ਫਸਟ ਏਡ ਦਿੱਤੀ ਜਾਏਗੀ ਔਰ ਕਿਸੇ ਵੀ ਜ਼ਖਮੀ ਨੂੰ ਤੁਰੰਤ ਹਸਪਤਾਲ ਲਿਜਾਇਆ ਜਾਏਗਾ। ਔਰ ਜਿਹੜਾ ਸਟਾਫ ਹੈ, ਜਿਹੜੇ ਪੰਜ ਹਜ਼ਾਰ ਮੁਲਾਜ਼ਮ ਨੇ, ਇਹਨਾਂ ਨੂੰ ਖਾਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ ਹੈ।
ਐਸਐਸਐਫ ਦਾ ਟ੍ਰੇਨਿੰਗ ਹੋ ਗਈ, ਕਪੂਰਥਲੇ ਟ੍ਰੇਨਿੰਗ ਹੋਈ ਹੈ, ਗੱਡੀਆਂ ਪਹੁੰਚ ਗਈਆਂ। ਇੱਕ ਹਰ ਤੀਹ ਕਿਲੋਮੀਟਰ ਬਾਅਦ ਇੰਟਰਸੈਪਟਰ ਵੀ ਗੱਡੀ ਵੀ ਖੜੀ ਹੋਇਆ ਕਰੂਗੀ, ਉਹ ਸਾਰਾ ਕੁਝ ਦੱਸੂਗੀ ਵੀ ਕੌਣ ਕਿੰਨੀ ਸਪੀਡ ਤੇ ਜਾ ਰਿਹਾ ਹੈ। ਸੋ ਮੈਂ ਕੋਈ ਡਰਾਉਂਦਾ ਨਹੀਂ ਪੰਜਾਬੀਆਂ ਨੂੰ, ਪਰ ਮੈਂ ਸਲਾਹ ਦਿੰਨਾ ਕਿ ਅੱਜ ਤੋਂ ਬਾਅਦ ਸੜਕਾਂ ਤੇ ਕੋਈ ਸਟੰਟ ਜਾਂ ਸੜਕਾਂ ਤੇ ਮੌਤ ਨਾਲ ਖੇਡਣ ਦੀ ਕੋਸ਼ਿਸ਼ ਨਾ ਕਰਿਓ। ਬਹੁਤ ਪਰਿਵਾਰਾਂ ਦਾ ਬੁਰਾ ਹਾਲ ਹੋ ਜਾਂਦਾ। ਮੈਂ ਬਹੁਤ ਸਾਰੇ ਬਹੁਤ ਸਾਰੇ ਮੈਂ ਦੋਸਤਾਂ ਮਿੱਤਰ, ਮੇਰੇ ਵੀ ਦੋਸਤ ਮਿੱਤਰ ਇਦਾਂ ਦੇ ਨੇ ਜਿਹੜੇ ਐਕਸੀਡੈਂਟ ਦਾ ਸ਼ਿਕਾਰ ਹੋਏ ਨੇ, ਘਰ ਬਰਬਾਦ ਹੋ ਜਾਂਦੇ ਨੇ ਜੀ ਬਾਅਦ ਚ। ਠੀਕ ਹੈ, ਰਿਸ਼ਤੇਦਾਰ ਦੋਸਤ ਮਿੱਤਰ ਆ ਜਾਂਦੇ ਨੇ, ਭੋਗ ਤੱਕ ਆ ਜਾਂਦੇ ਨੇ, ਬਾਅਦ ਚ ਆ ਜਾਂਦੇ ਨੇ, ਮੁੜ ਕੇ ਝੱਲਣਾ ਤਾਂ ਪਰਿਵਾਰ ਨੂੰ ਹੀ ਪੈਂਦਾ। ਸੋ ਇਹ ਇਹਦਾ ਨਾਂ ਹੀ ਬੁਰਾ ਐਕਸੀਡੈਂਟ ਦਾ। ਸੋ ਆਪਾਂ ਹੁਣ ਪੰਜਾਬ 'ਚ, ਪੰਜਾਬ ਜਿਹੜਾ ਦੇਸ਼ 'ਚ ਮੌਤਾਂ ਦੇ ਵਿੱਚ ਪਹਿਲੇ ਨੰਬਰ ਤੇ ਹੈ, ਆਪਾਂ ਇਹਨਾਂ ਕੰਮਾਂ 'ਚ ਪਹਿਲੇ ਨੰਬਰ ਤੇ ਨਹੀਂ ਆਉਣਾ। ਆਪਾਂ ਪੰਜਾਬ ਨੂੰ ਸਭ ਤੋਂ ਸੇਫੈਸਟ ਸਟੇਟ ਬਣਾਉਣਾ ਹੈ, ਸਭ ਤੋਂ ਸੁਰੱਖਿਅਤ ਸਟੇਟ ਸੜਕਾਂ ਦੇ ਮਾਮਲੇ 'ਚ। ਦੁਨੀਆ ਆਉਂਦੀ ਹੈ, ਆਹ ਸੜਕ ਤੋਂ ਤਾਂ ਲੱਖਾਂ ਬੰਦੇ ਲੰਘਦੇ, ਇੱਕ ਲੱਖ ਬੰਦਾ ਤਾਂ ਕੱਲ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਜਾਂਦਾ ਹੈ, ਜਲਿਆਂਵਾਲਾ ਬਾਗ ਦੇਖਣ ਜਾਂਦਾ, ਦੁਰਗਿਆਣਾ ਮੰਦਿਰ ਮੱਥਾ ਟੇਕਣ ਜਾਂਦੇ ਆ, ਬਾਘਾ ਬਾਰਡਰ ਦੇਖਣ ਜਾਂਦੇ ਆ, ਕੱਲਾ ਇੱਕ ਲੱਖ ਪਰ ਡੇ ਇੱਥੋਂ ਦੀ ਲੰਘਦੇ ਹੋ। ਸੋ ਉਹਨਾਂ ਨੂੰ ਵੀ ਪਤਾ ਲੱਗੇ ਕਿ ਹਾਂ ਬਈ ਪੰਜਾਬ 'ਚ ਆਏ ਆ, ਬਈ ਇੱਥੇ ਸਾਡੀ ਜਾਨ ਦੀ ਕੀਮਤ ਹੈ, ਇੱਥੇ ਸਾਡੀ ਜਾਨ ਦੀ ਅਹਿਮੀਅਤ ਮੰਨੀ ਜਾ ਰਹੀ ਹੈ ਸਰਕਾਰ ਦੁਆਰਾ।
ਇਹਨਾਂ ਨੂੰ ਵੈਲਡਿੰਗ ਕਿੱਟਾਂ ਤੱਕ ਇਹਨਾਂ ਗੱਡੀਆਂ ਦੇ ਵਿੱਚ ਹੋਣਗੀਆਂ, ਤਾਂ ਕਿ ਅਗਰ ਹਾਦਸੇ ਦੇ ਵੇਲੇ ਕਿਸੇ ਨੂੰ ਕਟਰ ਦੇ ਮਦਦ ਦੇ ਨਾਲ ਵੈਲਡਿੰਗ ਕਰਕੇ ਲੋਹਾ ਕੱਟ ਕੇ ਵੀ ਕੱਢਣਾ ਪਵੇ ਤੇ ਕੱਢਿਆ ਜਾ ਸਕੇ। ਜਿਵੇਂ ਰੇਲਵੇ ਦੇ ਹਾਦਸਿਆਂ ਤੋਂ ਬਾਅਦ ਰੇਲਵੇ ਦੀ ਖਾਸ ਟ੍ਰੇਨ ਆਉਂਦੀ ਹੈ ਜਿਹਦੇ ਵਿੱਚ ਸਾਰੇ ਔਜ਼ਾਰ ਹੁੰਦੇ ਨੇ। ਸੋ ਇਹ ਜਿਹੜੀਆਂ ਗੱਡੀਆਂ ਨੇ ਐਸਐਸਐਫ ਦੀਆਂ, ਇਹ ਇੱਕ ਬਹੁਤ ਹੀ ਚੰਗਾ ਫੈਸਲਾ ਭਗਵੰਤ ਮਾਨ ਦਾ ਔਰ ਇੱਕ ਵੱਡੀ ਦੇਣ ਪੰਜਾਬ ਨੂੰ ਔਰ ਇੱਕ ਨਵੀਂ ਫੋਰਸ ਦੀ ਸ਼ੁਰੂਆਤ ਜਿਹਦੇ ਚ ਪੰਜ ਹਜ਼ਾਰ ਮੁਲਾਜ਼ਮ ਸ਼ੁਰੂਆਤੀ ਤੌਰ ਤੇ ਕੰਮ ਕਰਨਗੇ। ਔਰ ਅਗਰ ਕੋਈ ਸ਼ਰਾਬ ਪੀ ਕੇ ਗੱਡੀ ਚਲਾਏਗਾ, ਹੁੱਲੜਬਾਜ਼ੀ ਕਰੇਗਾ, ਸਟੰਟ ਕਰੇਗਾ ਤੇ ਤੁਰੰਤ ਇਸ ਗੱਡੀ ਰਾਹੀਂ ਚਲਾਨ ਕੀਤਾ ਜਾਏਗਾ, ਕਿਉਂਕਿ ਬਹੁਤ ਹਾਈਟੈਕ ਕੈਮਰੇ ਇਹਨਾਂ ਗੱਡੀਆਂ ਦੇ ਵਿੱਚ ਲੱਗੇ ਨੇ। ਖਾਸ ਤੌਰ ਤੇ ਜਿਹੜੇ ਸ਼ਰਾਬ ਪੀ ਕੇ ਕਾਰਾਂ ਚਲਾਉਂਦੇ ਨੇ ਉਹ ਬਹੁਤ ਹਾਦਸੇ ਪੰਜਾਬ 'ਚ ਕਰਦੇ ਨੇ। ਸੋ ਜਿੰਨੇ ਵੀ ਸ਼ਰਾਬ ਪੀ ਕੇ ਕਾਰਾਂ ਚਲਾਉਣ ਵਾਲੇ ਨੇ, ਇੱਕ ਫਰਵਰੀ ਤੋਂ ਬਾਅਦ ਉਹ ਸਾਵਧਾਨ ਹੋ ਜਾਣ, ਕਿਉਂਕਿ ਇਹਨਾਂ ਗੱਡੀਆਂ ਨੇ ਤੁਰੰਤ ਹੀ ਤੁਰੰਤ ਹੀ ਅਜਿਹੇ ਲੋਕਾਂ ਦੀਆਂ ਗੱਡੀਆਂ ਜ਼ਬਤ ਕਰ ਲੈਣੀਆਂ ਨੇ। ਹਾਲਾਂਕਿ ਅਗਰ ਸ਼ਰਾਬ ਪੀ ਕੇ ਗੱਡੀ ਚਲਾਉਣ ਦੀ ਸੂਰਤ ਦੇ ਵਿੱਚ ਕੋਈ ਵਿਅਕਤੀ ਫੜਿਆ ਜਾਂਦਾ ਹੈ ਤੇ ਪੁਲਿਸ ਉਹਨਾਂ ਨੂੰ ਘਰ ਛੱਡ ਕੇ ਆ ਸਕਦੀ ਹੈ, ਪਰ ਉਹਦਾ ਖਰਚਾ ਵਸੂਲਿਆ ਜਾਏਗਾ। ਸੋ ਇਹ ਇੱਕ ਬਹੁਤ ਵੱਡੇ ਫੈਸਲੇ ਨੇ ਜਿਹੜੇ ਕੱਲ ਭਗਵੰਤ ਮਾਨ ਉਹਨਾਂ ਨੇ ਕੀਤਾ ਔਰ ਇਤਿਹਾਸ ਦੇ ਪੰਨਿਆਂ ਦੇ ਵਿੱਚ ਉਹਨਾਂ ਦਾ ਦਾਅਵਾ ਹੈ ਕਿ ਇਤਿਹਾਸ ਦੇ ਪੰਨਿਆਂ ਦੇ ਵਿੱਚ ਇਹ ਪਹਿਲੀ ਵਾਰੀ ਹੈ ਜਦੋਂ ਕਿਸੇ ਸੂਬੇ ਨੇ ਇਸ ਤਰੀਕੇ ਦਾ ਫੈਸਲਾ ਕੀਤਾ ਹੈ ਔਰ ਪੰਜਾਬ ਇੱਕ ਪਹਿਲਾ ਸੂਬਾ ਬਣਨ ਵਾਲਾ ਹੈ ਜਿਸ ਕੋਲ ਸੜਕਾਂ ਤੇ ਐਕਸੀਡੈਂਟ ਅਤੇ ਹੋਰ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ-ਅਲੱਗ ਫੋਰਸ ਹੈ। ਸੋ ਭਗਵੰਤ ਮਾਨ ਨੇ ਇਹਨਾਂ ਸਾਰੇ ਜਵਾਨਾਂ ਨੂੰ ਵਧਾਈਆਂ ਵੀ ਦਿੱਤੀਆਂ ਨੇ ਔਰ ਉਹਨਾਂ ਨੇ ਇਹ ਭਰੋਸਾ ਜਤਾਇਆ ਕਿ ਪੰਜਾਬ ਦੇ ਲੋਕ aam aadmi ਪਾਰਟੀ ਦੀ ਇਸ ਸਕੀਮ ਨੂੰ ਵੀ ਪਸੰਦ ਕਰਨਗੇ।
ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਪ੍ਰਤੀ ਮਹੀਨਾ ਸੜਕ ਹਾਦਸਿਆਂ ਵਿੱਚ ਜਾਨ ਗਵਾਉਣ ਵਾਲੇ ਲੋਕਾਂ ਦੀ ਦਰ ਘਟੇਗੀ ਔਰ ਉਨੱਤੀ ਤੀਹ ਫਰਵਰੀ ਤੱਕ ਉਨੱਤੀ ਫਰਵਰੀ ਤੱਕ ਡਾਟਾ ਆਏਗਾ, ਕਿਉਂਕਿ ਇਸ ਵਾਰ ਲੀਪ ਦਾ ਵਰ੍ਹਾ ਹੈ, ਉਨੱਤੀ ਦਿਨਾਂ ਦੀ ਫਰਵਰੀ ਹੈ, ਆਮ ਤੌਰ ਤੇ ਅਠਾਈ ਦੀ ਹੁੰਦੀ ਹੈ। ਸੋ ਉਨੱਤੀ ਫਰਵਰੀ ਜਾਂ ਇੱਕ ਮਾਰਚ ਤੱਕ ਇਹ ਡਾਟਾ ਆ ਜਾਏਗਾ ਕਿ ਫਰਵਰੀ ਮਹੀਨੇ ਕਿੰਨੇ ਲੋਕਾਂ ਨੇ ਸੜਕੀ ਹਾਦਸਿਆਂ 'ਚ ਜਾਨਾਂ ਗਵਾਈਆਂ। ਔਰ ਮੈਂ ਉਮੀਦ ਕਰਦਾ ਕਿ ਲੋਕ ਵੀ ਜਾਗਰੂਕ ਹੋਣਗੇ ਸਾਡੇ ਇਹਨਾਂ ਸੜਕ ਸੁਰੱਖਿਆ ਫੋਰਸ ਦੇ ਜਵਾਨਾਂ ਨੂੰ ਦੇਖ ਕੇ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਜ਼ਰੂਰ ਆਏਗੀ ਕਿ ਅਸੀਂ ਸਾਵਧਾਨੀ ਦੇ ਨਾਲ ਕਾਰਾਂ ਚਲਾਈਏ, ਮੋਟਰਸਾਈਕਲ ਚਲਾਈਏ, ਬਿਨਾਂ ਨਸ਼ੇ ਤੋਂ ਚਲਾਈਏ, ਬਹੁਤੇ ਜ਼ਿਆਦਾ ਤੇਜ਼ ਨਾ ਚਲਾਈਏ। ਔਰ ਉਹਦੇ ਨਾਲ ਵੀ ਔਰ ਇਸ ਸੜਕ ਸੁਰੱਖਿਆ ਫੋਰਸ ਦੇ ਉਪਰਾਲੇ ਨਾਲ ਵੀ ਪੰਜਾਬ ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਇਸ ਮਹੀਨੇ ਸਭ ਕੋਈ ਜਾਨ ਜਾਣੀ ਨਹੀਂ ਚਾਹੀਦੀ, ਉਹਦੇ ਵਰਗੀ ਤਾਂ ਕੋਈ ਗੱਲ ਹੀ ਨਹੀਂ, ਔਰ ਨਾ ਕੋਈ ਹਾਦਸਾ ਹੋਵੇ ਇਸ ਮਹੀਨੇ, ਅਸੀਂ ਇਹ ਉਮੀਦ ਕਰਦੇ ਹਾਂ। ਸੋ ਇਹਦਾ ਫਾਇਦਾ ਜ਼ਰੂਰ ਮਿਲੂਗਾ।
ਔਰ ਮੈਨੂੰ ਪੂਰੀ ਉਮੀਦ ਹੈ ਕਿ ਐਸਐਸਐਫ ਦੇ ਜਿਹੜੇ ਜਵਾਨ ਨੇ, ਮੁੰਡੇ ਕੁੜੀਆਂ ਜਿੰਨੇ ਵੀ ਡਿਊਟੀ 'ਚ ਜਾਓਗੇ, ਹਰ ਰੋਜ਼ ਪੁੰਨ ਤਾਂ ਖੱਟ ਕੇ ਆਓਗੇ। ਆ ਕੇ ਸ਼ੀਸ਼ੇ ਮੂਹਰੇ ਖੜ ਕੇ ਜ਼ਰੂਰ ਆਪਣੇ ਆਪ ਨਾਲ ਗੱਲ ਕਰ ਲਿਆ ਕਰੋ ਕਿ ਅੱਜ ਮੈਂ ਜਾਨ ਬਚਾਤੀ। ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹਾਲਾਤ, ਭਾਈ ਭਾਈ ਦਾ ਵੈਰੀ ਹੈ, ਸਕਿਆਂ ਚਾਚਿਆਂ ਤਾਇਆਂ ਦੇ ਮਾਂ ਪਿਓਾਂ ਦੇ ਕਤਲ ਹੋ ਰਹੇ ਨੇ, ਖੂਨ ਚਿੱਟਾ ਹੋ ਗਿਆ, ਲਾਲਚ ਵੱਧ ਗਏ। ਤੇ ਆਪਾਂ ਇਹੋ ਜਿਹੇ ਬੰਦੇ ਬਣਨਾ ਕਿ ਗੱਡੀ ਮੂਹਰੇ ਕਦੇ ਘੁੱਗੀ ਵੀ ਆ ਜੇ ਨਾ, ਅਸੀਂ ਤਾਂ ਦੋ ਮਿੰਟ ਉੱਥੇ ਖੜ ਕੇ ਵੀ ਮੌਨ ਮੌਨ ਧਾਰ ਲੈਂਦੇ ਆ ਯਾਰ, ਕਿ ਯਾਰ ਪੰਛੀ ਸੀ, ਜਨੌਰ ਸੀ, ਕੀ ਪਤਾ ਛੋਟੇ ਛੋਟੇ ਬੋਟ ਜਿਹੜੇ ਨੇ ਉਹ ਆਲ੍ਹਣੇ ਚ ਉਡੀਕਦੇ ਹੋਣਗੇ, ਕੀ ਹੋ ਗਿਆ ਇਹ। ਚਲੋ ਕੋਈ ਨਹੀਂ, ਇਹੀ ਹੈ ਕਿ ਆਪਾਂ ਦੂਜਿਆਂ ਦੇ ਦੁੱਖਾਂ 'ਚ ਖੜੀਏ। ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ। ਸੋ ਆਪਾਂ ਲੋਕਾਂ ਦੇ ਦੁੱਖ ਵੰਡਣੇ ਨੇ, ਦੁੱਖ ਅੱਧੇ ਕਰਨੇ ਆ, ਖੁਸ਼ੀਆਂ ਦੁੱਗਣੀਆਂ ਕਰਨੀਆਂ। ਪੰਜਾਬ ਦੀ ਸੜਕ ਤੇ ਕੋਈ ਆਵੇ, ਉਹਨੂੰ ਵੀ ਪਤਾ ਹੋਵੇ ਕਿ ਮੈਂ ਸੇਫ ਹਾਂ, ਮੇਰੇ ਮੇਰੇ ਮੇਰੀ ਹੈਲਪ ਵਾਸਤੇ ਮੇਰੀ ਸਰਕਾਰ ਹੈਗੀ ਹੈ, ਮੇਰੇ ਮੇਰੇ ਬੱਚਿਆਂ ਦੀ ਸੇਫਟੀ ਵਾਸਤੇ ਕਾਨੂੰਨ ਹੈਗਾ।
ਔਰ ਇਹਨਾਂ ਸਾਰੀਆਂ ਯੋਜਨਾਵਾਂ ਦੇ ਨਾਲ ਹੀ ਭਗਵੰਤ ਮਾਨ ਆਪਣੇ ਆਪ ਨੂੰ ਤੇਰਾਂ ਜ਼ੀਰੋ ਲਈ ਤਕੜਾ ਕਰਦਾ ਚਲਿਆ ਜਾ ਰਿਹਾ। ਜ਼ੀਰੋ ਬਿੱਲ, ਲਗਭਗ ਨੱਬੇ ਪਰਸੈਂਟ ਲੋਕਾਂ ਨੂੰ ਪੰਜਾਬ 'ਚ ਜ਼ੀਰੋ ਬਿੱਲ ਆ ਰਹੇ ਨੇ। ਮੁਹੱਲਾ ਕਲੀਨਿਕ, ਇੱਕ ਕਰੋੜ ਦੇ ਕਰੀਬ ਲੋਕ ਮੁਹੱਲਾ ਕਲੀਨਿਕਾਂ ਦਾ ਲਾਭ ਲੈ ਚੁੱਕੇ ਨੇ। ਇਕਤਾਲੀ ਹਜ਼ਾਰ ਦੇ ਨੇੜੇ ਤੇੜੇ ਸਰਕਾਰੀ ਮੁਲਾਜ਼ਮ ਭਰਤੀ ਕੀਤੇ ਨੇ ਸਰਕਾਰ ਨੇ। ਔਰ ਹੁਣ ਸੜਕ ਸੁਰੱਖਿਆ ਫੋਰਸ।
ਸੜਕ ਸੁਰੱਖਿਆ ਫੋਰਸ ਬਹੁਤ ਲੋਕਾਂ ਦੀ ਪੰਜਾਬ ਦੇ ਵਿੱਚ ਜਾਨ ਬਚਾਏਗੀ। ਔਰ ਜਿਵੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਟੋਲ ਹਟਾਊ ਮੁੱਖ ਮੰਤਰੀ ਕਹਿਣ ਲੱਗੇ ਨੇ, ਟੋਲ ਹਟਾਉਣ ਵਾਲਾ ਮੁੱਖ ਮੰਤਰੀ ਕਹਿਣ ਲੱਗੇ ਨੇ, ਸੋ ਸੜਕ ਸੁਰੱਖਿਆ ਫੋਰਸ ਜਿਵੇਂ ਜਿਵੇਂ ਕਾਮਯਾਬੀ ਦਰਜ ਕਰੇਗੀ, ਜਾਨਾਂ ਬਚਾਉਣ ਵਾਲੇ ਮੁੱਖ ਮੰਤਰੀ ਦੇ ਤੌਰ ਤੇ ਵੀ ਭਗਵੰਤ ਮਾਨ ਨੂੰ ਦੇਖਿਆ ਜਾ ਸਕਦਾ ਹੈ, ਕਿਉਂਕਿ ਇਸੇ ਤਰ੍ਹਾਂ ਦੀਆਂ ਯੋਜਨਾਵਾਂ ਪੰਜਾਬ ਦੇ ਵਿੱਚ ਲੋੜੀਂਦੀਆਂ ਨੇ ਜਿਨ੍ਹਾਂ ਨਾਲ ਆਮ ਲੋਕਾਂ ਨੂੰ ਸਹੂਲਤਾਂ ਮਿਲਣ, ਆਮ ਲੋਕਾਂ ਦੀਆਂ ਜਾਨਾਂ ਬਚਣ। ਔਰ ਜੇ ਮੈਂ ਪਿਛਲੀਆਂ ਸਰਕਾਰਾਂ ਦੀ ਤੁਲਨਾ ਕਰਾਂ ਤੇ ਪਿਛਲੇ ਲੀਡਰਾਂ ਨੇ ਮਹਿਲ ਵੀ ਪਾ ਲਏ, ਪਿਛਲੇ ਲੀਡਰਾਂ ਨੇ ਹੋਟਲ ਵੀ ਬਣਾ ਲਏ, ਪਿਛਲੇ ਲੀਡਰਾਂ ਨੇ ਬੱਸਾਂ ਵੀ ਬਣਾ ਲਈਆਂ, ਟਰੱਕ ਵੀ ਬਣਾ ਲਏ, ਟਰਾਂਸਪੋਰਟਰਾਂ ਵੀ ਬਣਾ ਟਰਾਂਸਪੋਰਟਾਂ ਵੀ ਬਣਾ ਲਈਆਂ, ਫਾਈਨਾਂਸ ਕੰਪਨੀਆਂ ਵੀ ਕਈਆਂ ਨੇ ਖੋਲ੍ਹੀਆਂ, ਕਈਆਂ ਨੇ ਵੱਡੇ ਵੱਡੇ ਕਾਰੋਬਾਰ ਕਰ ਲਏ, ਕਿਸੇ ਨੇ ਇਸ਼ਤਿਹਾਰਾਂ ਦਾ ਕੰਮ ਕਰ ਲਿਆ, ਕਿਸੇ ਨੇ ਠੇਕੇ ਲੈਣੇ ਸ਼ੁਰੂ ਕਰਤੇ। ਪਰ ਭਗਵੰਤ ਮਾਨ ਦੀ ਸਰਕਾਰ ਦੇ ਕਈ ਅਜਿਹੇ ਫੈਸਲੇ ਨੇ ਜਿਹੜੇ ਆਮ ਲੋਕਾਂ ਦੇ ਵਿੱਚ ਗਹਿਰੀ ਛਾਪ ਛੱਡ ਰਹੇ ਨੇ। ਸੋ ਸੜਕ ਸੁਰੱਖਿਆ ਫੋਰਸ ਪੰਜਾਬ 'ਚ ਪਹਿਲੀ ਵਾਰੀ ਉਹਨਾਂ ਨੇ ਬਣਾ ਕੇ ਦਿੱਤੀ ਹੈ ਔਰ ਮੈਨੂੰ ਲੱਗਦਾ ਹੈ ਹਰਜੋਤ ਜੀ, ਆਉਂਦੇ ਸਮੇਂ ਦੇ ਵਿੱਚ ਸੜਕ ਸੁਰੱਖਿਆ ਫੋਰਸ ਤੋਂ ਸੇਧ ਲੈ ਕੇ ਪੂਰੇ ਦੇਸ਼ ਦੇ ਵਿੱਚ ਵੀ ਇਸ ਤਰੀਕੇ ਦੀ ਫੋਰਸ ਬਣਾਉਣ ਬਾਰੇ ਸੋਚਿਆ ਜਾਏਗਾ, ਤਾਂ ਕਿ ਜਿੰਨੇ ਸਾਡੇ ਨੈਸ਼ਨਲ ਹਾਈਵੇਜ਼ ਨੇ, ਜਿੰਨੇ ਸਾਡੇ ਸਟੇਟ ਹਾਈਵੇਜ਼ ਨੇ, ਉੱਥੇ ਸਾਡੀ ਜਿਹੜੀ ਸਧਾਰਨ ਪੁਲਿਸ ਹੈ ਉਹਨੂੰ ਤੈਨਾਤ ਨਾ ਕੀਤਾ ਜਾਵੇ, ਉਹਨਾਂ ਨੂੰ ਥਾਣਿਆਂ 'ਚ ਔਰ ਦੂਸਰੇ ਕ੍ਰਾਈਮ ਕੰਟਰੋਲ ਕਰਨ ਦੇ ਕੰਮਾਂ ਦੇ ਵਿੱਚ ਹੀ ਵਰਤਿਆ ਜਾਵੇ ਔਰ ਸੜਕ ਸੁਰੱਖਿਆ ਫੋਰਸ ਨੂੰ ਹਾਈਵੇ ਦੀ ਸਿਕਿਉਰਿਟੀ ਦਾ ਜ਼ਿੰਮਾ ਵੀ ਆਉਣ ਵਾਲੇ ਸਮੇਂ 'ਚ ਪੂਰੇ ਮੁਲਕ 'ਚ ਦਿੱਤਾ ਜਾ ਸਕਦਾ ਹੈ। ਸੋ ਮੈਨੂੰ ਲੱਗਦਾ ਹੈ ਭਗਵੰਤ ਮਾਨ ਦਾ ਜਿਹੜਾ ਐਸ ਐਸ ਐਫ ਦਾ ਮਾਡਲ ਹੈ, ਇਹ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਵਿੱਚ ਵੀ ਤੇਰਾਂ ਜ਼ੀਰੋ 'ਚ ਮਦਦ ਕਰੂਗਾ, ਕਿਉਂਕਿ ਜਦੋਂ ਕੋਈ ਪਾਰਟੀ ਜਾਂ ਜਦੋਂ ਕੋਈ ਸਰਕਾਰ ਲੋਕਾਂ ਦੀ ਜਾਨ ਬਚਾਉਣ ਦਾ ਤਹੱਈਆ ਕਰਦੀ ਹੈ, ਇਸ ਤੋਂ ਜ਼ਿਆਦਾ ਆਮ ਲੋਕਾਂ ਨੂੰ ਫਿਰ ਚਾਹੀਦਾ।
ਔਰ ਜਿੰਨੇ ਵੀ ਜਵਾਨ ਮੁੰਡੇ ਕੁੜੀਆਂ ਟ੍ਰੇਨਿੰਗ ਦਿੱਤੀ ਹੈ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਇਓ। ਕੈਮਰਾ ਤੁਹਾਡੇ ਬਾਡੀ ਤੇ ਵੀ ਲੱਗਿਆ ਹੋਊਗਾ, ਇੱਥੇ ਗੱਡੀ ਦੇ ਵੀ ਬੋਨਟ ਤੇ ਕੈਮਰਾ ਹੈ ਤੇ ਪਿੱਛੇ ਕੈਮਰਾ ਹੈ। ਚਲਾਨ ਜਿੰਨੇ ਵੀ ਕੱਟਣੇ ਨੇ ਕੈਮਰੇ ਦੇ ਸਾਹਮਣੇ ਕੱਟਣੇ ਪੈਣਗੇ। ਕੈਮਰੇ ਦੇ ਸਾਹਮਣੇ ਚਲਾਨ ਕੱਟਿਓ, ਉਹ ਚ ਅਗਲਾ ਵੀ ਨਹੀਂ ਬੋਲ ਸਕਦਾ ਕੁਝ, ਮੂਹਰਲਾ ਵੀ, ਹਾਂ ਭਾਈ ਵੀਡੀਓ ਰਿਕਾਰਡਿੰਗ ਹੋਈ ਸੀ, ਤੇ ਤੁਹਾਡਾ ਵੀ ਬਚਾਅ ਹੋ ਜੂ। ਜੇ ਕੈਮਰੇ ਤੋਂ ਬਿਨਾਂ ਇੱਧਰ ਉੱਧਰ ਹੋ ਕੇ ਚਲਾਨ ਕੱਟਿਆ, ਫਿਰ ਉਹਨੂੰ ਅਸੀਂ ਕਰਪਸ਼ਨ ਮੰਨਾਂਗੇ ਕਿ ਕੋਈ ਨਾ ਕੋਈ ਜੁਗਾੜ ਸੈੱਟ ਕੀਤਾ ਤੁਸੀਂ। ਔਰ ਨਾਲ ਇਹ ਫਰਜ਼ ਕਰ ਲਓ ਕੋਈ ਡਰਿੰਕ ਡਰਾਈਵ ਵਾਲਾ ਕੇਸ ਆ ਗਿਆ, ਜੇ ਤਾਂ ਹੋਰ ਡਰਾਈਵਰ ਹੈਗਾ ਉਹਦੇ ਨਾਲ ਤਾਂ ਠੀਕ ਹੈ, ਨਹੀਂ ਤਾਂ ਗੱਡੀ ਨਹੀਂ ਜਾ ਸਕੂਗੀ ਅੱਗੇ। ਫਿਰ ਜੇ ਉਹਨੇ ਜਾਣਾ ਕੋਈ ਹੋਰ ਗੱਡੀ ਮੰਗਾ ਲੇ ਜਾਂ ਗੱਡੀ ਸਾਡਾ ਵੀ ਡਰਾਈਵਰ ਦੇ ਸਕਦੇ ਹਾਂ ਅਸੀਂ ਉਹਨੂੰ ਪੰਜਾਬ ਐਸਐਸਐਫ ਦਾ, ਪਰ ਉਹਦੇ ਪੈਸੇ ਲੱਗਣਗੇ। ਘਰੇ ਛੱਡ ਆਵਾਂਗੇ, ਘਰੇ ਛੱਡ ਆਵਾਂਗੇ, ਨਾਲ ਜਦੋਂ ਘਰੇ ਛੱਡ ਕੇ ਆਵਾਂਗੇ ਥੋੜਾ ਉਲਾਂਭਾ ਵੀ ਦੇ ਕੇ ਆਵਾਂਗੇ, ਭਾਈ ਇਹ ਤੇ ਕੰਟਰੋਲ ਰੱਖਿਆ ਕਰੋ।
ਇਹ ਨਹੀਂ ਹੈਗਾ ਕਿ ਅਸੀਂ ਉਹਦਾ ਚਲਾਨ ਕੱਟ ਕੇ ਉਹਨੂੰ ਕਹਿ ਦਈਏ ਹੁਣ ਤੂੰ ਜਾ। ਉਹਦੀ ਤਾਂ ਹਾਲਤ ਇਹੋ ਜਿਹੀ ਹੈ ਨਾ, ਚਲਾਨ ਕੱਟਣ ਦਾ ਕੀ ਫਾਇਦਾ? ਚਲਾਨ ਦਾ ਮਤਲਬ ਇਹ ਹੋਇਆ ਥੋੜੀ ਹੋਇਆ ਕਿ ਗੱਡੀ ਠੀਕ ਹੋ ਗਈ ਉਹਦੀ ਜਾਂ ਉਹ ਠੀਕ ਚਲਾਉਣ ਲੱਗ ਜਾਊਗਾ। ਸੋ ਗੱਡੀ ਇੰਪਾਊਂਡ ਹੋਊਗੀ ਉੱਥੇ ਹੀ। ਗੱਡੀ ਇੰਪਾਊਂਡ ਹੋਊਗੀ। ਨਾਲ ਨਾਲ ਅੱਗੇ ਹੁਣ ਚਲਾਨਾਂ ਤੇ ਵੀ ਆਪਾਂ ਕਰਨਾ ਹੈ, ਡਰਾਈਵਿੰਗ ਲਾਇਸੈਂਸ ਦੇ ਵੀ ਨੰਬਰ ਪੁਆਇੰਟ ਬਣਾਇਆ ਕਰਾਂਗੇ ਤਾਂ ਕਿ ਪਤਾ ਹੋਵੇ ਸਾਰਿਆਂ ਨੂੰ ਕਿ ਕੱਲ ਫਰੀਦਕੋਟ ਫੜਿਆ ਗਿਆ ਸੀ, ਕੰਪਿਊਟਰ 'ਚ ਆ ਜੇ ਇੱਕ ਮਿੰਟ 'ਚ ਹੀ, ਉਦੋਂ ਵੀ ਇਹ ਜੁਰਮਾਨਾ ਹੋਇਆ ਸੀ। ਪਰਸੋਂ ਇਹ ਉਧਰ ਬਠਿੰਡੇ ਕੰਨੀ ਫੜਿਆ ਗਿਆ ਸੀ, ਹਟਦਾ ਨਹੀਂ, ਇਹਦਾ ਮਤਲਬ ਇਹ ਹੈਬਚੁਅਲ ਹੈ, ਉਹਦਾ ਇੱਕ ਨੰਬਰ ਕੱਟ ਲਓ।
ਸੋ ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ, ਕੀਮਤੀ ਵਿਚਾਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।